ਭਾਰਤੀ ਆਫ ਸਪਿਨਰ ਰਵੀਚੰਦਰਨ ਅਸ਼ਵਿਨ ਅਤੇ ਟੀਮ ਇੰਡੀਆ ਨੇ ਸਾਲ 2016 ਦੀ ਸਮਾਪਤੀ ICC ranking ਦੇ ਵਿੱਚ ਚੋਟੀ ਤੇ ਰਹਿੰਦਿਆਂ ਕੀਤੀ ਹੈ, ਜਦਕਿ left arm spinner Ravindra Jadeja test ranking ਵਿੱਚ ਦੂਜੇ ਸਥਾਨ ਤੇ ਰਹੇ ਨੇ। ਭਾਰਤੀ ਟੈਸਟ ਕਪਤਾਨ ਵਿਰਾਟ ਕੋਹਲੀ ਵੀ ਬੱਲੇਬਾਜ਼ਾਂ ਦੀ ਰੈਂਕਿੰਗ ਵਿੱਚ ਦੂਜੇ ਸਥਾਨ ਤੇ ਬਣੇ ਹੋਏ ਨੇ, ਜਦਕਿ ਆਸਟ੍ਰੇਲੀਆ ਦੇ ਕਪਤਾਨ ਸਟੀਵਨ ਸਮਿਥ ਨੂੰ ਪਹਿਲਾ ਸਥਾਨ ਹਾਸਲ ਹੋਇਆ ਹੈ। ਸੱਟਾਂ ਤੋਂ ਪਰੇਸ਼ਾਨ ਭਾਰਤ ਦੇ ਸਟਾਰ ਸਿੰਗਲ ਖਿਡਾਰੀ ਸੋਮਦੇਵ ਦੇਵਵਰਮਨ ਨੇ ਅੱਜ ਪੇਸ਼ੇਵਰ ਟੈਨਿਸ ਤੋਂ ਸੰਨਿਆਸ ਲੈਣ ਦਾ ਐਲਾਨ ਕੀਤਾ। ਸੋਮਦੇਵ ਨੇ ਆਪਣੇ ਟਵਿੱਟਰ ਪੇਜ ਤੇ ਲਿਖਿਆ, 2017 ਦੀ ਸ਼ੁਰੂਆਤ ਨਵੇਂ ਤਰੀਕੇ ਨਾਲ ਪੇਸ਼ੇਵਰ ਟੈਨਿਸ ਤੋਂ ਸੰਨਿਆਸ ਲੈ ਕੇ ਕਰ ਰਿਹਾ ਹਾਂ। ਸਾਰਿਆਂ ਦੇ ਇੰਨੇ ਸਾਲਾਂ ਤੱਕ ਮੇਰਾ ਸਮਰਥਨ ਕਰਨ ਅਤੇ ਪਿਆਰ ਦੇਣ ਦੇ ਲਈ ਧੰਨਵਾਦ। ਇਸ 31 ਸਾਲਾ ਖਿਡਾਰੀ ਦਾ ਕਰੀਅਰ 2012 'ਚ ਮੋਢੇ 'ਚ ਵਾਰ-ਵਾਰ ਵਾਪਸੀ ਕਰਨ ਵਾਲੀ ਸੱਟ ਕਾਰਨ ਰੁਕ ਗਿਆ। ਉਹ ਵਾਪਸੀ ਕਰਨ ਦੇ ਲਈ ਸੱਟ ਤੋਂ ਉੱਭਰ ਰਹੇ ਸਨ, ਪਰ ਪਿਛਲੇ ਕੁਝ ਸਮੇਂ ਤੋਂ ਬਿਨਾਂ ਕਿਸੇ ਕਾਰਨ ਦੇ ਟੈਨਿਸ ਤੋਂ ਦੂਰ ਰਹੇ। ਅਜਿਹੀਆਂ ਵੀ ਅਟਕਲਾਂ ਹਨ ਕਿ ਉਹ ਕੋਚਿੰਗ ਦੀ ਜ਼ਿੰਮੇਵਾਰੀ ਲੈ ਸਕਦੇ ਨੇ। ਕ੍ਰਿਕਟ ਇਤਿਹਾਸ ਵਿੱਚ 1 ਜਨਵਰੀ ਦਾ ਦਿਨ ਬੇਹੱਦ ਖਾਸ ਹੈ। 1 ਜਨਵਰੀ 2014 ਦੇ ਦਿਨ ਕ੍ਰਿਕਟ ਦੀ ਖੇਡ 'ਚ ਅਜਿਹਾ ਧਮਾਕਾ ਹੋਇਆ ਜਿਸ ਨੇ ਸਾਲ 2014 ਨੂੰ ਇੱਕ ਅਨੋਖੀ ਸ਼ੁਰੂਆਤ ਦਿੱਤੀ। ਇਸ ਦਿਨ ਨਿਊਜ਼ੀਲੈਂਡ ਦੇ ਬੱਲੇਬਾਜ਼ ਕੋਰੀ ਐਂਡਰਸਨ ਨੇ ਇੱਕ ਦਿਨੀ ਮੁਕਾਬਲਿਆਂ ਦਾ ਸਭ ਤੋਂ ਤੇਜ਼ ਸੈਂਕੜਾ ਜੜਿਆ ਸੀ। ਕੋਰੀ ਐਂਡਰਸਨ ਨੇ 36 ਗੇਂਦਾਂ ਤੇ ਸੈਂਕੜਾ ਠੋਕ ਕੇ ਕਮਾਲ ਕਰ ਵਿਖਾਇਆ ਸੀ। ਐਂਡਰਸਨ ਦੇ 36 ਗੇਂਦਾਂ ਦੇ ਸੈਂਕੜੇ 'ਚ 4 ਚੌਕੇ ਤੇ 12 ਛੱਕੇ ਸ਼ਾਮਲ ਸਨ। ਇਸ ਪਾਰੀ 'ਚ ਐਂਡਰਸਨ 47 ਗੇਂਦਾਂ ਤੇ 136 ਦੌੜਾਂ ਬਣਾ ਕੇ ਨਾਬਾਦ ਰਹੇ। ਇਸ ਪਾਰੀ ਦੌਰਾਨ ਐਂਡਰਸਨ ਨੇ ਸ਼ਾਹਿਦ ਅਫਰੀਦੀ ਦਾ ਸਾਲ 1996 'ਚ ਸਭ ਤੋਂ ਤੇਜ਼ ਸੈਂਕੜਾ ਬਣਾਉਣ ਦਾ ਰਿਕਾਰਡ ਵੀ ਤੋੜ ਦਿੱਤਾ ਸੀ।